ਨੌਜਵਾਨਾਂ ਨੂੰ ਬਾਰਡਰਾਂ ਤੇ ਗੋਲੀ ਖਾਣ ਲਈ ਭੇਜਣਾ ਬੰਦ ਕਰੋ, ਬੰਦ ਕਰੋ।
ਔਰ ਕਿਹੜੀ ਜਥੇਬੰਦੀ ਤੋਂ ਔਰ ਅੱਜ ਜਿਹੜਾ ਤੁਹਾਡਾ ਇਹ, ਅਹ, ਕੀਤਾ ਗਿਆ, ਕੀ ਕਾਰਨ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸ਼ਰਨਜੀਤ ਸਿੰਘ ਸਰਾਂ, ਪੰਜਾਬ ਪ੍ਰਧਾਨ, ਆਲ ਇੰਡੀਆ ਕਿਸਾਨ ਯੂਨੀਅਨ ਫਤਿਹ ਵੱਲੋਂ। ਸੋ ਅਹ, ਤੁਹਾਨੂੰ ਸਾਰਿਆਂ ਨੂੰ ਪਤਾ ਕਿ ਜਿਵੇਂ ਚਹਿਲ ਪਿੰਡ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਆਕਾਸ਼ਦੀਪ ਸਿੰਘ ਅਗਨੀਵੀਰ, ਜਿਸ ਨੂੰ ਸ਼ਹੀਦ ਦਾ ਦਰਜਾ ਤੱਕ ਨਹੀਂ ਦਿੱਤਾ ਗਿਆ, ਪਰ ਗੋਲੀ ਵੱਜੀ ਬਾਰਡਰ ਤੇ। ਅਗਨੀਵੀਰ ਉਸ ਦੇ ਮਾਂ-ਪਿਓ ਆ ਜਿਹੜੇ, ਉਹ ਦੇਖੋ ਇੰਨੇ ਦੁਖੀ ਆ, ਇੰਨੇ ਦੁਖੀ ਆ ਕਿ ਲਾਹਨਤ ਵਾਲੀ ਗੱਲ ਆ ਪੰਜਾਬ ਸਰਕਾਰ ਵਾਸਤੇ ਵੀ, ਸੈਂਟਰ ਸਰਕਾਰ ਵਾਸਤੇ ਵੀ, ਕਿ ਉਹਨਾਂ ਨੂੰ ਇਹ ਗੱਲ ਕਹਿਣੀ ਪੈ ਰਹੀ ਆ ਕਿ ਸਾਡੇ ਪੁੱਤ ਨੂੰ ਸ਼ਹੀਦ ਦਾ ਦਰਜਾ ਦਿਓ, ਨਹੀਂ ਤਾਂ ਅਸੀਂ ਕੋਈ ਵੀ ਕਿਰਿਆਕ੍ਰਮ ਆ ਜਿਹੜਾ ਉਹਦਾ ਫੁੱਲ ਤਾਰਨ ਦਾ ਉਹ ਨਹੀਂ ਕਰਾਂਗੇ। ਦੇਖੋ ਕਿੱਡੀ ਮਾੜੀ ਘਟਨਾ। ਕੁਲਤਾਰ ਸਿੰਘ ਸੰਧਵਾਂ ਉੱਥੇ ਗਏ, ਸੰਸਕਾਰ ਤੇ ਗਏ ਤੇ ਦੇਖੋ ਉਹਨਾਂ ਨੇ ਕੋਈ ਐਲਾਨ ਨਹੀਂ ਕੀਤਾ। ਜ਼ਿਲ੍ਹੇ ਦੇ ਐਸਐਸਪੀ, ਜ਼ਿਲ੍ਹੇ ਦੇ ਡੀਸੀ ਸਾਹਿਬ ਉੱਥੇ ਗਏ ਨਹੀਂ। ਚਲੋ ਠੀਕ ਆ, ਸਰਕਾਰੀ ਤੌਰ ਤੇ ਨਹੀਂ ਗਏ, ਵੈਸੇ ਹਮਦਰਦੀ ਹੁੰਦੀ ਆ, ਵੈਸੇ ਹਮਦਰਦੀ ਤੌਰ ਤੇ ਬੰਦਾ ਜਾ ਵੜਦਾ। ਸੋ ਉਹਨਾਂ ਦੇ ਨਾਲ ਅਸੀਂ ਖੜੇ ਆ, ਸਾਰੇ ਪਰਿਵਾਰ ਦੇ ਨਾਲ ਖੜੇ ਆ। ਅਸੀਂ ਚਾਹੁੰਦੇ ਆ ਕਿ ਪੰਜਾਬ ਸਰਕਾਰ ਵੱਲੋਂ ਜੋ ਵਿੱਤੀ ਸਹਾਇਤਾ, ਸਰਕਾਰੀ ਨੌਕਰੀ ਵੀ ਦਿੱਤੀ ਜਾਂਦੀ ਆ, ਉਹ ਵੀ ਦਿੱਤੀ ਜਾਵੇ, ਸ਼ਹੀਦ ਦਾ ਦਰਜਾ ਵੀ ਦਿੱਤਾ ਜਾਵੇ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਆ ਉਹ ਬਾਰਡਰਾਂ ਤੇ ਨੌਜਵਾਨ ਜਾਣ। ਪਰ ਜਿਸ ਹਿਸਾਬ ਨਾਲ ਇਹਨਾਂ ਦਾ ਮਾਹੌਲ ਆ, ਅਗਨੀਵੀਰਾਂ ਨੂੰ ਦੇਖੋ ਚਾਰ ਸਾਲ ਹੁੰਦੇ ਅਗਨੀਵੀਰ ਦੇ, ਛੇ ਸੱਤ ਮਹੀਨਿਆਂ ਦੀ, ਅੱਠ ਮਹੀਨਿਆਂ ਦੀ ਟ੍ਰੇਨਿੰਗ ਦੇ ਕੇ ਬਾਰਡਰ ਤੇ ਭੇਜਣਾ, ਇਹ ਕਿੰਨੀ ਕੁ ਸਿਆਣਪ ਵਾਲੀ ਗੱਲ ਹੁੰਦੀ ਹੈ? ਜਾਂ ਬਾਰਡਰ ਤੇ ਭੇਜ ਕੇ ਵੀਹ ਬਾਈ ਸਾਲਾਂ ਦਾ ਬੱਚਾ ਜਿਹੜਾ ਕੀ ਅੱਤਵਾਦ ਨਾਲ ਲੜੂਗਾ, ਕੀ ਉਹ ਜਿਹੜਾ ਦੂਜੇ ਦੇਸ਼ ਨਾਲ ਲੜੂਗਾ?
ਅੱਜ ਤੁਹਾਡੇ ਵੱਲੋਂ ਮੰਗ ਪੱਤਰ ਦਿੱਤਾ ਗਿਆ ਸੀ, ਉਹਨੂੰ ਕੀ ਆਸ਼ਵਾਸਨ ਮਿਲਿਆ ਇਸ ਬਾਰੇ?
ਦੇਖੋ, ਆਸ਼ਵਾਸਨ ਇਹ ਤਾਂ ਇਹੀ ਕਹਿੰਦੇ ਆ ਕਿ ਅਸੀਂ ਜਿਹੜੀ ਆ ਉਹ ਤੁਹਾਡੀ ਮੰਗ ਆ ਉਹ ਪਹੁੰਚਾਵਾਂਗੇ, ਮੁੱਖ ਮੰਤਰੀ ਸਾਹਿਬ ਤੱਕ ਪਹੁੰਚਾਵਾਂਗੇ, ਤੁਹਾਡਾ ਜਿਹੜਾ ਮਸਲਾ ਉਹ ਹੱਲ ਹੋਊਗਾ। ਪਰ ਅਸੀਂ ਪੰਜਾਬ ਦੇ ਲੋਕਾਂ ਨੂੰ ਤੇ ਸਾਰੇ ਦੇਸ਼ ਵਾਸੀਆਂ ਨੂੰ ਅਪੀਲ ਕਰਦੇ ਆ ਕਿ ਜੇ ਅਗਨੀਵੀਰ ਜਿਹੜੇ ਆ ਉਹ ਪੱਕੇ ਕਰਨਗੇ ਇਹ ਜਾਂ ਪੱਕੇ ਕਰਦੇ ਆ ਤਾਂ ਚੰਗੀ ਗੱਲ ਆ, ਜੇ ਨਹੀਂ ਪੱਕੇ ਕਰਦੇ ਤਾਂ ਇਹ ਸਰਾਸਰ ਜਿਹੜਾ ਇਹ ਰਾਜਨੀਤੀ ਦੀ ਭੇਂਟ ਚੜ ਰਹੇ ਆ ਨੌਜਵਾਨ, ਤੇ ਇਹਨਾਂ ਨੂੰ ਵਾਪਸ ਬੁਲਾ ਲਿਆ ਜਾਵੇ ਜਿੰਨੇ ਵੀ ਅਗਨੀਵੀਰ। ਮੈਨੂੰ ਲੱਗਦਾ ਕਿ ਕੋਈ ਅਗਨੀਵੀਰ ਚਾਰ ਪੰਜ ਸਾਲ ਪੂਰੇ ਕਰਦਾ ਹੀ ਨਹੀਂ ਹੋਣਾ, ਜਿਸ ਹਿਸਾਬ ਨਾਲ ਇਹਨਾਂ ਨੇ ਪੂਰੇ ਐਮਰਜੈਂਸੀ ਵਾਲੇ ਏਰੀਆ ਦੇ ਵਿੱਚ ਸ਼੍ਰੀਨਗਰ ਵਾਲੇ ਪਾਸੇ ਭੇਜੇ ਹੋਏ ਆ।
ਅਗਲਾ ਐਕਸ਼ਨ ਕੀ ਹੈ?
ਦੇਖੋ, ਅਗਲਾ ਐਕਸ਼ਨ ਹਾਈਵੇ ਜਾਮ ਕਰਨਾ ਪਿਆ ਸਾਨੂੰ, ਮਾਰਚ ਕੱਢਣੇ ਪਏ ਸਾਨੂੰ, ਕੁਝ ਵੀ ਕਰਨਾ ਪਿਆ, ਅਸੀਂ ਕਿਸੇ ਵੀ ਹੱਦ ਤੱਕ ਜਾ ਸਕਦੇ ਹਾਂ, ਪਰਿਵਾਰ ਵੀ ਕਿਸੇ ਹੱਦ ਤੱਕ ਜਾ ਸਕਦਾ। ਜੇ ਇਹਨੂੰ ਜਲਦ ਤੋਂ ਜਲਦ ਇਸ ਮਸਲੇ ਨੂੰ ਮੁੱਖ ਮੰਤਰੀ ਸਾਹਿਬ ਜਾਂ ਸੈਂਟਰ ਸਰਕਾਰ ਹੱਲ ਕਰੇ ਤਾਂ ਚੰਗੀ ਗੱਲ ਆ, ਨਹੀਂ ਫਿਰ ਅਸੀਂ ਲਗਾਤਾਰ ਜਿਹੜਾ ਸੰਘਰਸ਼ ਆ ਉਹ ਚੱਲਦਾ ਰਹੂ।
ਕਿਹਨਾਂ ਦੇ ਨਾਂ ਤੇ ਮੰਗ ਪੱਤਰ ਦਿੱਤਾ ਗਿਆ?
ਦੇਖੋ, ਅਸੀਂ ਮੁੱਖ ਮੰਤਰੀ ਸਾਹਿਬ ਦੇ ਨਾਂ ਤੇ ਮੰਗ ਪੱਤਰ ਦਿੱਤਾ, ਪੰਜਾਬ ਸਰਕਾਰ ਦੇ ਭਗਵੰਤ ਮਾਨ ਆ, ਜਿਨ੍ਹਾਂ ਨੇ ਪਿੱਛੇ ਜੇ ਸ਼ਰਾਬੀਆਂ ਨੂੰ ਜਿਹੜਾ ਦਸ ਦਸ ਲੱਖ ਰੁਪਈਆ ਦੇ ਕੇ ਆਏ ਆ, ਸ਼ਾਇਦ ਇਹਨਾਂ ਦੀ ਕੋਈ ਪਰਸਨਲ ਸਾਂਝ ਆ ਤੇ ਉਸ ਕਰਕੇ ਉੱਥੇ ਜਾ ਕੇ ਦੇ ਆਏ। ਤੇ ਪਰ ਮਸਲਾ ਇਹ ਆ ਵੀ ਇੱਥੇ ਜਿੱਥੇ ਸ਼ਹੀਦ ਹੋਇਆ, ਨੌਜਵਾਨ ਸ਼ਹੀਦ ਹੋਇਆ, ਉੱਥੇ ਗੇੜਾ ਵੀ ਨਹੀਂ ਮਾਰਿਆ।
ਸੈਂਟਰ ਸਰਕਾਰ ਨੂੰ ਕੀ ਅਪੀਲ ਕਰਦੇ ਹੋ?
ਦੇਖੋ, ਸੈਂਟਰ ਸਰਕਾਰ ਤਾਂ ਸਰਾਸਰ ਰਾਜਨੀਤੀ ਦੀ ਭੇਂਟ ਚੜ ਰਹੀ ਆ, ਚਾੜ ਰਹੀ ਆ ਨੌਜਵਾਨਾਂ ਨੂੰ ਰਾਜਨੀਤੀ ਦੀ ਭੇਂਟ ਚਾੜ ਕੇ। ਅਗਨੀਵੀਰ ਇਹਨਾਂ ਦੇਖੋ ਫੌਜ ਨਾਲ ਮਜ਼ਾਕ ਹੀ ਆ ਨਾ ਇੱਕ ਵੀ ਅਗਨੀਵੀਰ ਬਣਾਤੇ, ਫੌਜੀ ਵਰਦੀ ਪਵਾਤੀ, ਫਿਰ ਫੌਜ ਨਾਲ ਮਜ਼ਾਕ ਹੋ ਗਿਆ। ਫਿਰ ਜੇ ਫੌਜ ਆ ਜਿਹੜੀ ਫੌ- ਫੌਜ ਕਿੱਥੇ ਤੇ ਅਗਨੀਵੀਰ, ਇਹਦਾ ਮਤਲਬ ਕੋਈ ਫਰਕ ਨਹੀਂ। ਜੇ ਕੋਈ ਫਰਕ ਨਹੀਂ ਤਾਂ ਫਿਰ ਸ਼ਹੀਦ ਦਾ ਦਰਜਾ ਕਿਉਂ ਨਹੀਂ ਦਿੱਤਾ ਜਾਂਦਾ?
ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਕਿ ਜੇ ਅਗਨੀਵੀਰ ਭਰਤੀ ਜਾਂ ਪੱਕੇ ਨਹੀਂ ਕੀਤੇ ਜਾਂਦੇ ਤਾਂ ਕੀ ਅਗਨੀਵੀਰ ਲੋਕਾਂ ਨੂੰ ਭੇਜਣੇ ਚਾਹੀਦੇ?
ਦੇਖੋ, ਵਾਪਸ ਬੁਲਾ ਲੈਣ ਨੌਜਵਾਨ ਜਿੰਨੇ ਵੀ ਹੈਗੇ ਆ, ਸਾਰੇ ਵਾਪਸ ਆ ਜਾਣ। ਮਾਂ ਪਿਓ ਆਪਦੇ ਬੱਚਿਆਂ ਨੂੰ ਵਾਪਸ ਬਣਾ ਬੁਲਾ ਲੈਣ ਬਾਰਡਰ ਏਰੀਏ ਤੋਂ ਜਿੱਥੇ ਵੀ ਭੇਜੇ ਹੋਏ ਆ, ਨਹੀਂ ਤਾਂ ਜਿਹੋ ਜਿਹਾ ਹਾਲ ਆਕਾਸ਼ਦੀਪ ਸਿੰਘ ਦਾ ਹੋਇਆ, ਉਹੋ ਜਿਹਾ ਹਾਲ ਹੀ ਤੁਹਾਡੇ ਬੱਚਿਆਂ ਦਾ ਹੋਊ।
ਸਰ, ਕੀ ਨਾਮ ਹੈ ਤੁਹਾਡਾ?
ਹਾਂਜੀ, ਅਹ ਮੇਰਾ ਨਾਮ ਗੁਰਜੀਤ ਸਿੰਘ ਢਿੱਲੋਂ ਜੀ, ਜਨਰਲ ਅਹ ਸਕੱਤਰ ਪੰਜਾਬ, ਆਲ ਇੰਡੀਆ ਕਿਸਾਨ ਯੂਨੀਅਨ ਏਕਤਾ ਫਤਿਹ।
ਆਕਾਸ਼ਦੀਪ ਆਕਾਸ਼ਦੀਪ ਦੇ ਪਰਿਵਾਰ ਬਾਰੇ ਕੁਝ ਕੀ ਕਹਿਣਾ ਚਾਹੋਗੇ?
ਹਾਂਜੀ, ਜਿਵੇਂ ਕਿ ਆਪਾਂ ਨੂੰ ਪਤਾ ਹੈ ਜੀ, ਆਕਾਸ਼ਦੀਪ ਦੇ ਪਰਿਵਾਰ ਦਾ ਬਹੁਤ ਹੀ ਬੁਰਾ ਹਾਲ ਹੈ, ਜਿਹੜਾ ਦੇਖਿਆ ਨਹੀਂ ਜਾਂਦਾ। ਉਹਨਾਂ ਦੀ ਮਾਤਾ ਜੀ ਦਾ ਬਹੁਤ ਬੁਰਾ ਹਾਲ ਸੀਗਾ, ਹੁਣ ਥੋੜਾ ਜਿਹਾ ਠੀਕ ਆ, ਪਰ ਇੱਕ ਤਾਂ ਵੈਸੇ ਹੀ ਗਰਮੀ, ਐਡੀ ਵੱਡੀ ਘਟਨਾ ਉਹਨਾਂ ਨਾਲ ਵਾਪਰੀ ਆ ਜਿਹਦਾ ਆਪਾਂ ਨੂੰ ਅਹ, ਦੱਸਣ ਲਈ ਵੀ ਸ਼ਬਦ ਹੁਣ ਤੁਹਾਨੂੰ ਕੀ ਦੱਸੀਏ, ਇਹ ਬਹੁਤ ਬੁਰਾ ਹਾਲ ਹੈ ਜੀ ਪਰਿਵਾਰ ਦਾ।
ਸਰਕਾਰ ਨੂੰ ਕੀ ਅਪੀਲ ਕਰਦੇ?
ਸਰਕਾਰ ਨੂੰ ਅਸੀਂ ਇਹੀ ਅਪੀਲ ਕਰਦੇ ਹਾਂ ਜੀ ਵੀ ਜਲਦ ਤੋਂ ਜਲਦ, ਵੇਖੋ ਕੋਈ ਕਿਸੇ ਨੇ ਕੋਈ ਇੱਕ ਮੈਸੇਜ ਤੀਕਰ ਉਹਨਾਂ ਦੇ ਪਰਿਵਾਰ ਲਈ ਹਮਦਰਦੀ ਲਈ ਸੋਸ਼ਲ ਮੀਡੀਆ ਤੇ ਨਹੀਂ ਪਾਇਆ, ਆਉਣਾ ਤਾਂ ਦੂਰ ਦੀ ਗੱਲ ਹੈ ਜੀ। ਤੇ ਪਰਿਵਾਰ ਨੂੰ ਅਹ, ਸਾਂਭਣਾ ਚਾਹੀਦਾ ਸੀ ਸਰਕਾਰ ਨੂੰ। ਲੋਕ ਵੱਧ ਚੜ ਕੇ ਜਾ ਰਹੇ ਆ, ਪਰ ਉਹ ਚੀਜ਼ ਆ ਵੀ ਉਹਨਾਂ ਦਾ ਜਿਹੜਾ ਪੁੱਤ ਗਿਆ ਉਹ ਵਾਪਸ ਤਾਂ ਨਹੀਂ ਆਉਣਾ, ਪਰ ਇਸ ਮੌਕੇ ਉਹਨਾਂ ਨੂੰ ਸਹਾਰਾ ਬਹੁਤ ਵੱਡੀ ਚੀਜ਼ ਆ ਜਿਹੜੇ ਭੈਣ ਭਰਾ ਨਾਲ ਬੈਠ ਜਾਣ। ਸਰਕਾਰ ਨੂੰ ਵੀ ਚਾਹੀਦਾ ਸੀਗਾ ਜੀ, ਹਜੇ ਤੱਕ ਕੁਛ ਨਹੀਂ ਆ, ਇਹ ਇਹਨਾਂ ਨੂੰ ਕਰਨਾ ਹੀ ਪੈਣਾ ਹੈ। ਜੇ ਨਹੀਂ ਕਰਦੇ ਤੇ ਜਿਵੇਂ ਸੰਘਰਸ਼ ਹੈਗਾ, ਸਾਰੀਆਂ ਜਥੇਬੰਦੀਆਂ ਜਾਂ ਸਮਾਜ ਸੇਵੀ ਸੰਸਥਾਵਾਂ ਰਲ ਕੇ ਜੋ ਵੀ ਕਰਨਾ ਪਿਆ ਉਹ ਸਾਰੇ ਤਿਆਰ ਹੈ ਜੀ, ਬਹੁਤ ਜਲਦ ਕਰਨ ਜਾ ਰਹੇ ਆ ਜੇ ਨਾ ਕੋਈ ਇਹਦਾ ਹੱਲ ਕੀਤਾ ਗਿਆ।
ਓਕੇ।
ਧੰਨਵਾਦ ਜੀ।